ਹਾਂਜੀ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੀ ਬੱਤੀ ਸਾਲ ਹੋ ਗਈ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਤੇ ਬੇਬੇ ਆਪਣੀ ਆ, ਬੇਬੇ ਦੇ ਹੰਝੂ ਹੈਗਾ।
ਹਾਂਜੀ
ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ
ਮਨ ਹੈਗਾ?
ਹਾਂਜੀ।
ਮਨ ਹੈਗਾ ਫਿਰ ਤੂੰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਨਹੀਂ, ਮੈਂ ਅੱਗੋਂ ਮਲਾ
ਇਹੋ ਹੀ ਹੈ ਬਾਬਾ ਮਾਰ।
ਗੱਗੋ ਮਾਲੀਆਂ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਬਦਲਣ ਦੀ।
ਹਾਂ,
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਨੇ।
ਕਿੰਨਾ ਚਿਰ ਹੋ ਗਿਆ ਉਹਨੂੰ ਕੀਤੇ ਨੂੰ?
ਹੁਣ ਤੇ ਮੈਂ ਮਹੀਨੇ ਡੇਢ ਕੁ ਮਹੀਨੇ ਦਾ ਆਇਆ।
ਤੇ ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਇਹ ਪੰਜਾਹ ਕੁ ਕਿਲੋ ਕੈਪਸੂਲ ਖਾਈ, ਹੋਰ ਕੋਈ ਨਹੀਂ ਖਾਈ।
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ। ਤੁਸੀਂ ਪਾਠ ਕਰਦੇ ਹੋ?
ਹਾਂਜੀ ਵੀਰ ਜੀ, ਜਪਜੀ ਸਾਹਿਬ, ਅਹ ਜਪਜੀ ਸਾਹਿਬ, ਕੀਰਤਨ ਸੋਹਿਲਾ, ਚੌਪਈ ਸਾਹਿਬ, ਅਰਦਾਸ ਕੰਠ ਆ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਦੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ?
ਚਾਰ ਪੰਜ ਸਾਲ।
ਇਹਨੇ ਲਾਇਆ ਸੀ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨਾਲ ਲਾਉਂਦਾ, ਆਪਣੇ ਆਪ ਹੀ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚ ਆਉਂਦਾ।
ਜੇ ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜੇ ਫਿਰ ਤੇ ਫਿਰ ਫਿਰ ਜਦੋਂ ਮਿਲੂਗਾ ਨਾ, ਫਿਰ ਲਊਗਾ ਕੋਈ ਨਾ ਕੋਈ।
ਚੱਲ ਬੇਬੇ ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ,
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ।
ਸਤਿ ਸਤਿ
ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਦੇ ਤੇਰੀਆਂ ਭੈਣਾਂ ਵਾ,
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ, ਨਿੱਕੀ ਨਿੱਕੀਆਂ ਸੀ ਜਦੋਂ
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ।
ਇਹ ਚਾਰ ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨੂੰ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਉਹ ਨਹੀਂ, ਅੱਗੇ ਨੂੰ ਬਦਲਿਆ ਅੱਗੇ ਨੂੰ।
ਨਹੀਂ ਹੁਣ ਨਹੀਂ, ਹੁਣ ਨਹੀਂ ਪੁੱਤ ਕਰਨਾ, ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ, ਠੀਕ। ਹਾਂਜੀ, ਠੀਕ।
ਪਿੰਡ 'ਚ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ।
ਹਾਂਜੀ ਹਾਂਜੀ।
ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ ਮੈਂ ਫੇਰ ਆਊਂਗਾ, ਕੋਈ ਗੱਲ ਨਹੀਂ। ਮਾਤਾ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ, ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ,
ਫੋਟੋ ਖਿੱਚ
ਠੀਕ ਹੈ ਪੁੱਤ, ਆਪਣੇ ਵਰਗਾ ਬਣਾ ਲਓ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਨੂੰ ਸਿੱਖ ਗੁਰਸਿੱਖ ਬਣਾਵੇ, ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਮੇਰੇ ਵੀ ਇਹੋ ਹੀ ਮਨ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਕੋਲ ਇੱਕ ਮਾਂ ਭਰੀ ਅੱਖਾਂ ਦੇ ਨਾਲ ਹੰਝੂ ਕੇਰਦੀ ਹੋਈ ਆਈ, ਕਿਉਂਕਿ ਉਸ ਦਾ ਪੁੱਤ ਨਸ਼ੇ ਕਰਦਾ ਸੀ ਤੇ ਇਸ ਮੌਕੇ ਉਸ ਮਾਂ ਦਾ ਪੁੱਤ ਵੀ ਹਾਜ਼ਰ ਸੀ, ਜਿਸ ਦੇ ਨਾਲ ਹੋਈ ਗੱਲਬਾਤ ਦਾ ਇੱਕ ਅੰਸ਼ ਤੁਸੀਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੇਖਿਆ। ਤੇ ਭਾਈ ਕੁਲਦੀਪ ਸਿੰਘ ਗੜਗੱਜ ਵੱਲੋਂ ਉਸ ਨੌਜਵਾਨ ਨੂੰ ਇਹ ਹੌਸਲਾ ਦਿੱਤਾ ਗਿਆ ਕਿ ਤੂੰ ਨਸ਼ਾ ਛੱਡਣ ਦਾ ਪ੍ਰਣ ਕਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਿਆ ਕਰ, ਪੰਜਾਂ ਬਾਣੀਆਂ ਦੇ ਪਾਠ ਦਾ ਧਾਰਨੀ ਹੋ ਅਤੇ ਗੁਰੂ ਸਾਹਿਬ ਤੇਰੇ ਤੇ ਜ਼ਰੂਰ ਕਿਰਪਾ ਕਰਨਗੇ। ਅਤੇ ਨਾਲ ਹੀ ਇਸ ਮੌਕੇ ਹੋਰ ਖਾਸ ਗੱਲਬਾਤ ਵੀ ਹੋਈ ਅਤੇ ਮਾਤਾ ਨੂੰ ਭਰੋਸਾ ਦਿੱਤਾ ਕਿ ਉਸ ਦਾ ਪੁੱਤ ਜ਼ਰੂਰ ਇਸ ਨਸ਼ੇ ਦੇ ਕੋਹੜ ਤੋਂ ਹੁਣ ਬਚ ਜਾਵੇਗਾ। ਸੋ ਭਾਈ ਗੜਗੱਜ ਜੀ ਦੇ ਇਸ ਉਦਮ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀਤੇ ਗਏ ਇਸ ਸ ਕਹਿ ਸਕਦੇ ਸਰਾਹਨਾ ਭਰਪੂਰ ਕਦਮ ਦੇ ਲਈ ਤੁਹਾਡਾ ਕੀ ਕਹਿਣਾ ਹੈ? ਇਸ ਉਤਸ਼ਾਹਿਤ ਕਰਨ ਦੇ ਲਈ ਜੋ ਉਹਨਾਂ ਨੇ ਗੱਲਬਾਤ ਕੀਤੀ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਜ਼ਰੂਰ ਕਮੈਂਟ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਜੀ। ਆਓ ਦੇਖੋ ਪੂਰੀ ਵੀਡੀਓ।
ਹਾਂਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੇ ਬੱਤੀ ਸਾਲ ਹੋ ਗਏ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਤੇ ਬੇਬੇ ਆਪਣੇ ਆ ਬੇਬੇ ਦੇ ਹੰਝੂ ਵੇਖ।
ਹਾਂਜੀ
ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ
ਮਨ ਹੈਗਾ?
ਹਾਂਜੀ।
ਮਨ ਹੈਗਾ ਫਿਰ ਤੂੰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਨਹੀਂ, ਮੈਂ ਹੁਣ
ਇਹੋ ਹੀ ਹੈ ਬਾਬਾ ਮਾਰ।
ਗੱਗੋ ਮਾਲੀਆਂ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਬਦਲਣ ਦੀ।
ਹਾਂ,
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਨੂੰ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ ਮੈਂ ਮਹੀਨੇ ਡੇਢ ਕੁ ਮਹੀਨੇ ਦਾ
ਕੋਈ ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਇਹ ਪੰਜਾਹ ਕੁ ਕਿੱਲੋ ਕੱਚਾ ਖਾਦਾ, ਹੋਰ ਕੋਈ ਨਹੀਂ ਖਾਦਾ।
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ। ਤੁਸੀਂ ਪਾਠ ਕਰਦੇ ਹੋ?
ਹਾਂਜੀ ਵੀਰ ਜੀ, ਜਪਜੀ ਸਾਹਿਬ, ਅਹ ਜਪਜੀ ਸਾਹਿਬ, ਕੀਰਤਨ ਸੋਹਿਲਾ, ਚੌਪਈ ਸਾਹਿਬ, ਅਰਦਾਸ, ਕੰਠ ਆ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ?
ਮੈਨੂੰ
ਇਹਨੇ ਲਾਇਆ ਸੀ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨਾਲ ਲਾਉਂਦਾ, ਆਪਣੇ ਆਪ ਹੀ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚ
ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜਾਏ ਫਿਰ ਤੇ ਫਿਰ ਜਦੋਂ ਮਿਲੂਗਾ ਨਾ, ਫਿਰ ਲਊਗਾ ਜ਼ਰੂਰ ਕੋਈ।
ਚੱਲ ਬੇਬੇ ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ।
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ।
ਸੱਤ ਵਜੇ। ਸੱਤ ਵਜੇ।
ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਦੇ ਤੇਰੀਆਂ ਭੈਣਾਂ ਵਾ,
ਹਾਂਜੀ
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ, ਨਿੱਕੀ ਨਿੱਕੀਆਂ
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ।
ਇਹ ਚਾਰ ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨੂੰ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਉਹ ਨਹੀਂ, ਅੱਗੇ ਨੂੰ ਬਦਲਿਆ। ਅੱਗੇ ਨੂੰ।
ਨਹੀਂ, ਹੁਣ ਨਹੀਂ, ਹੁਣ ਨਹੀਂ ਪੁੱਤ ਕਰਨਾ ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ, ਠੀਕ। ਹਾਂਜੀ, ਠੀਕ।
ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ।
ਹਾਂਜੀ ਹਾਂਜੀ।
ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ, ਮੈਂ ਫੇਰ ਆਉਂਗਾ, ਕੋਈ ਗੱਲ ਨਹੀਂ। ਮਾਤਾ, ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ। ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਆਪਣੇ ਵਰਗਾ ਬਣਾ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਇਹਨੂੰ ਸਿੱਖ ਗੁਰਸਿੱਖ ਬਣਾਵੇ। ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਮੇਰੇ ਵੀ ਇਹੋ ਹੀ ਮਨ ਦੇ ਵਿੱਚ।